ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਰਾਜ, ਮਿੱਤਰਾਂ ਦੇ, ਵੀਰਾਂ ਦੇ ਸਹਿਯੋਗ ਨਾਲ ਇਹ ਗਾਣਾ ਪੇਸ਼ ਕਰ ਰਹੇ ਹਾਂ ਨਵਾਂ ਮਾਂ ਦਾ। ਕਿਉਂ ਕੁਲਦੀਪ ਮਾਣਕ ਸਾਹਿਬ ਨਾਲ ਅਸੀਂ ਰਹਿੰਦੇ ਸੀ 8 ਸਾਲ, ਉਸ ਵੇਲੇ ਸਾਨੂੰ ਉਹਨੇ ਮਾਂ ਦੀ ਦਾਤ ਬਖਸ਼ੀ ਹੈ। ਮਾਂ ਸਭ ਤੋਂ ਵੱਡੀ ਚੀਜ਼ ਆਖਿਆ। ਇੱਕ ਮੈਂ ਵੀਰਾਂ ਨੂੰ ਮਾਂ ਦਾ ਗੀਤ ਸੁਣਾਉਣਾ ਹੈ। ਉਹ ਸਕੇ ਵੀਰ ਨੇ ਸੱਜੀਆਂ ਬਾਹਾਂ, ਰਹਿਣ ਜਿਉਂਦੀਆਂ ਸਭ ਦੀਆਂ ਮਾਵਾਂ। ਉਹ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ, ਸਾਡੇ ਵੀ ਸਿਰ ਛਾਂ ਹੁੰਦੀ ਸੀ। ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਉਹ ਰੁੜਨਾ ਤੁਰਨਾ ਉਸਨੇ ਸਿਖਾਇਆ, ਉਹ ਮੈਨੂੰ ਪੜ੍ਹਨ ਸਕੂਲੇ ਪਾਇਆ। ਉਹ ਕਿਸੇ ਨਾਲ ਨਹੀਂ ਝਗੜਾ ਕਰਨਾ, ਉਹ ਆਏ ਦਿਨ ਮਾਂ ਨੇ ਸਮਝਾਇਆ। ਉਹ ਤੇਰੀ ਇੱਕ ਖੁਸ਼ੀ ਵਾਸਤੇ ਤੇਰੇ ਵੱਲੋਂ ਹਾਂ ਹੁੰਦੀ ਸੀ। ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਉਹ ਰੁੜਨਾ ਤੁਰਨਾ ਉਸਨੇ ਸਿਖਾਇਆ, ਉਹ ਮੈਨੂੰ ਪੜ੍ਹਨ ਸਕੂਲੇ ਪਾਇਆ। ਕਿਸੇ ਨਾਲ ਨਹੀਂ ਝਗੜਾ ਕਰਨਾ, ਆਏ ਦਿਨ ਮਾਂ ਨੇ ਸਮਝਾਇਆ। ਉਹ ਮੇਰੀ ਖੁਸ਼ੀ ਵਾਸਤੇ ਮੇਰੇ ਵੱਲੋਂ ਦੁਆ ਹੁੰਦੀ ਸੀ। ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਉਹ ਖੇਡਣ ਜਾਣਾ, ਘਰ ਨਹੀਂ ਆਉਣਾ, ਝਿੜਕਾਂ ਨਾਲੇ ਪਿਆਰ ਜਤਾਉਣਾ। ਉਹ ਗੋਦੀ ਵਿੱਚ ਬਿਠਾ ਕੇ ਮਾਂ ਨੇ ਦੁੱਧ ਮੱਖਣ ਦੇ ਨਾਲ ਰਜਾਉਣਾ। ਉਹ ਵਿਗੜ ਨਾ ਜਾਈਂ ਓਏ ਮੇਰਿਆ ਪੁੱਤਰਾ, ਤਾਂ ਹੀ ਗੁੱਸੇ ਤਾਂ ਹੁੰਦੀ ਸੀ। ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਉਹ ਦੁੱਖਾਂ ਦੀ ਝੁੱਲ ਗਈ ਹਨੇਰੀ, ਰੱਬ ਤੂੰ ਮਾਂ ਖੋਹ ਲਈ ਮੇਰੀ। ਉਹ ਪਿੰਡ ਖੇੜੀ ਵੇ ਜੱਟਾਂ ਵਿੱਚ ਮੈਂ ਹਰ ਪਲ ਜਾਵਾਂ ਅੱਥਰੂ ਕੇਰੀ। ਦਿਨ ਮੁੜ ਮੁੜ ਚੇਤੇ ਆਉਣ ਜਦੋਂ ਮੇਰੀ ਮਾਂ ਹੁੰਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।